ਜੇਣ ਵਾਲਾ ਮਨੁੱਖ ਕਿਸੇ ਦਾ ਵੀ ਰਿਸ਼ਤੇਦਾਰ ਨਹੀਂ ਉਹਦਾ ਕਿਸੇ ਨਾਲ ਵ੍ਰਿਸ਼ਤਾ ਨਹੀਂ ਆਉਂਦਾ ਕਹਿਣ ਨੂੰ ਭਾਵੇਂ ਕੋਈ ਕਹੀ ਜਾਵੇ ਕਿ ਫਲਾਣੇ ਉਸਦੇ ਰਿਸ਼ਤੇਦਾਰ ਨੇ ਸੰਬੰਧੀ ਨੇ ਸੰਬੰਧੀ ਤੇ ਮਨ ਦੇ ਆਉਂਦੇ ਨੇ ਸੰਵੰਤ ਤੇ ਮਨ ਦਾ ਆਉਂਦਾ ਜਿਹਦੇ ਨਾਲ ਵਿਚਾਰਾਂ ਦੀ ਸਾਂਝ ਨਹੀਂ ਉਹਦੇ ਨਾਲ ਸੰਬੰਧ ਕਿਹੜੀ ਗੱਲ ਦਾ ਜਿਹਦੇ ਨਾਲ ਸੋਚਣੀ ਨਹੀਂ ਮੇਲ ਖਾਂਦੀ ਉਹ ਕਿੱਥੋਂ ਸੰਬੰਧੀ ਉਜੋ ਕਦੀ ਯਾਦ ਦੇ ਚ ਵੀ ਨਹੀਂ ਆਉਂਦਾ ਇੱਕ ਦੂਜੇ ਦੀ ਯਾਦ ਦੇ ਚ ਵੀ ਨਹੀਂ ਆਉਂਦੇ ਸੰਬੰਧੀ ਕਿਹੜੇ ਕਰਦਾ ਰਿਸ਼ਤੇਦਾਰ ਕਿਹੜੇ ਕਰਦਾ ਕਿਧਰੇ ਕਿਧਰੇ ਮਨ ਇੱਕ ਹੋ ਸਕਦਾ ਕਿਸੇ ਕਿਸੇ ਦਾ ਤੇ ਜਿੱਥੇ ਮਨ ਇੱਕ ਹੁੰਦਾ ਹੈ ਉਹ ਆਪਣਾ ਪਰਦੇਸ ਹੁੰਦਾ ਹੈ ਆਪਣਾ ਲੱਗਦਾ ਹੈ ਕੰਤ ਤੇ ਅਲਗ ਹੈ ਕੰਤ ਤੇ ਵਕਤ ਲੇਕਿਨ ਆਪਣਾ ਲੱਗ ਰਿਹਾ ਹੈ ਕਿਉਂ ਥੋੜੀ ਜਿਹੀ ਮਨ ਦੀ ਸਾਂਝ ਹੈ ਲੇਕਿਨ ਉਸ ਮਨੁੱਖ ਦੀ ਸਾਰੇ ਬ੍ਰਹਿਮੰਡ ਨਾਲ ਸਾਂਝ ਹੋ ਜਾਂਦੀ ਹੈ ਕਿਸ ਦੀ ਜੋ ਆਤਮਾ ਦੇ ਤਲ ਤੇ ਦੀਨ ਹੋਏ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਹਸਤੀ ਕੀਟੀ ਤ੍ਰਿਲੋ ਆਦੰ ਇੱਕ ਅਖੰਡਤ ਬਸੇ ਅਨਾਦੰ ਆਤਮਾ ਅਖੰਡ ਹੈ ਮਨ ਵੀ ਖੰਡਿਤ ਹੈ ਤਨ ਵੀ ਖੰਡਿਤ ਹੈ ਟੁਕੜੇ ਟੁਕੜੇ ਹੈ ਇਕ ਤਨ ਜੈਸਾ ਦੂਸਰਾ ਤਨ ਨਹੀਂ ਹੈ ਖੰਡਿਤ ਹੈ ਤੇ ਇੱਕ ਮਨ ਜੈਸਾ ਦੂਸਰਾ ਮਨ ਨਹੀਂ ਹੈ ਖੰਡਿਤ ਹੈ ਆਤਮਾ ਤੇ ਹੈ ਇੱਕ ਦੋ ਤਿੰਨ ਚਾਰ ਪੰਜ ਨਹੀਂ ਹੈ ਇੱਕੋ ਹੀ ਹੈ ਜਿਵੇਂ ਸਾਰੀਆਂ ਹੀ ਮੱਛਲੀਆਂ ਪਾਣੀ ਦੇ ਚ ਨੇ ਸਾਰਾ ਬ੍ਰਹਿਮੰਡ ਆਤਮਾ ਦੇ ਵਿੱਚ ਹੈ ਪਰਮਾਤਮਾ ਦੇ ਵਿੱਚ ਹੈ ਜਦ ਕੋਈ ਆਤਮਾ ਦੇ ਤਲ ਤੇ ਜੀਵਦਾ ਹੈ ਉਹ ਤੇ ਕੈ ਉੱੜਦਾ ਹੈ ਸਭ ਕੁਝ ਹੋ ਹੀ ਗਿਆ ਚਲੋ ਇੱਕ ਸਹੀਆ ਮੈਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਤੁਹਾਡੇ ਸਾਹਮਣੇ ਰੱਖਾ ਕਤਹੁ ਸੁਝੇਤ ਹੋਏ ਕੇ ਚੇਤਨਾ ਕੋ ਚਾਰਕਿਓ ਕਤਹੁ ਅਚਿੰਤ ਹੋਏ ਕੇ ਸੋਵਤ ਅਚੇਤ ਹੇ ਪ੍ਰਭੂ ਕਮਾਲ ਹੈ ਕਿਦਰੇ ਤੋਂ ਬੜਾ ਸੁਝੇਤ ਹੈ ਸਾਵਧਾਨ ਹੈ ਸਿਆਣਾ ਹੈ ਗਿਆਨੀ ਹੈ ਵਿਚਾਰਕ ਹੈ ਦਾਰਸ਼ਨਿਕ ਹੈ परकतहु अजंत होए के सौवत अचेत हो, हो। किदरे तुम बिल्कुल अचेत है तनु कख भी समझ नहीं कुछ भी नहीं पता अपने पराए का किसी का भी कोई बोध नहीं किसी नाल तेरी सांझ नहीं इतना अचे जैसे के पत्थर ऐसा है ਪਰ ਦੇਖੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸਮ ਦ੍ਰਿਸ਼ਟੀ ਪਰ ਤੋਂ ਹੀ ਹੈ ਕਤ ਹੂੰ ਅਚਿੰਤ ਹੋਏ ਕੇ ਸੋਤ ਅਚੇਤ ਹੋ ਕਤ ਹੂੰ ਬਿਖਾਰੀ ਹੋਏ ਕੇ ਮੰਗਤ ਫਿਰਤ ਵੇਖ ਕਹੂੰ ਮਹਾਦਾਨ ਹੋਏ ਕੇ ਮੰਗੇ ਉਹ ਧਨ ਦੇ ਤੋ ਕਿਦਰੇ ਮੈਂ ਦੇਖਦਾ ਬੜਾ ਵੱਡਾ ਪੱਕਾ ਮੰਗਤਾ ਹੈ ਤੂੰ ਦਰਦਰ ਮੰਗ ਰਿਹਾ ਹੈ ਪਰ ਕਿਦਰੇ ਮਹਾਦਾਨੇ ਹੈ ਪਰਤੋਇ ਇੱਕ ਦਾਤੇ ਇੱਕ ਬੇਖਾਰੀ ਜੀ ਸਭ ਤੇਰੇ ਚੋੜ ਵਿਡਾਣਾ ਜਦ ਕੋਈ ਆਤਮਾ ਦੇ ਤਲ ਤੇ ਜੀਉਂਦਾ ਹੈ ਦਾਨੀ ਤੇ ਬਿਖਾਰੀ ਇੱਕ ਲੱਗਦੇ ਨੇ ਮੂਰਖ ਤੇ ਸਿਆਣਾ ਇੱਕ ਲੱਗਦੇ ਨੇ ਸੁੰਦਰ ਤੇ ਕਰੋਪ ਇੱਕ ਲੱਗਦਾ ਹੈ ਛੋਟਾ ਤੇ ਵੱਡਾ ਇੱਕ ਲੱਗਦਾ ਹੈ ਵਾ ਸਮਠਾ ਕਰ ਸਮਝੇਰਾ ਅਰਧ ਉਰਧ ਦੋ ਤੇ ਨਹੀਂ ਰਾਤ ਦਿਨਸ ਤੇ ਨਹੀਂ ਭਗਤ ਕਬੀਰ ਕਹਿੰਦਾ ਅਰਧ ਅਰਧ ਛੋਟਾ ਵੱਡਾ ਨਹੀਂ ਰਹਿ ਜਾਂਦਾ ਛੋਟਾ ਦਿਖਾਈ ਦਿੰਦਾ ਕੋਈ ਵੱਡਾ ਦਿਖਾਈ ਦਿੰਦਾ ਮੂਰਖ ਦਿਖਾਈ ਦਿੰਦਾ ਸਿਆਣਾ ਦਿਖਾਈ ਦਿੰਦਾ ਪੁੰਨੀ ਦਿਖਾਈ ਦਿੰਦਾ ਪਾਪੀ ਦਿਖਾਈ ਦਿੰਦਾ ਆਪਣਾ ਦਿਖਾਈ ਦਿੰਦਾ ਬਿਗਾਨਾ ਦਿਖਾਈ ਦਿੰਦਾ ਇਹ ਮਾਨਸਿਕ ਤਲ ਹੈ ਸਰੀਰਕ ਤਲ ਹੈ ਸਭ ਬੇਗਾਨੇ ਨੇ ਕੋਈ ਆਪਣਾ ਨਹੀਂ ਇਹ ਸਰੀਰ ਦੇ ਤਲ ਦਾ ਜੀਵਣਾ ਹੈ ਕੁਝ ਆਪਣੇ ਵੀ ਹਨ ਸਾਰੇ ਬੇਗਾਨੇ ਨੇ ਬੜੇ ਧਿਆਨ ਨਾਲ ਸੁਣਨਾ ਹੈ ਨਿਕੋ ਚਾਪਣਾ ਇਹ ਮਾਨਸਿਕ ਤਲ ਤੇ ਜੀਣਾ ਹੈ ਮਨੁੱਖਤਾ ਇੱਥੋਂ ਸ਼ੁਰੂ ਹੁੰਦੀ ਹੈ ਮਾਨਵਤਾ ਇੱਥੋਂ ਸ਼ੁਰੂ ਹੁੰਦੀ ਹੈ ਇਨਸਾਨੀਅਤ ਇੱਥੋਂ ਸ਼ੁਰੂ ਹੁੰਦੀ ਹੈ ਹਨ ਕੁਝ ਆਪਣੇ ਵੀ ਹਨ ਕੋਈ ਵੀ ਆਪਣਾ ਨਹੀਂ ਸਭ ਉਪਰੇ ਨੇ ਸਭੇ ਗਾਨੇ ਨੇ ਇਸ ਸਰੀਰ ਦੇ ਤਲ ਦਾ ਜੀਵਨ ਨਹੀਂ ਕੁਝ ਆਪਣੇ ਵੀ ਹਨ ਇਹ ਮੰਨਦੇ ਤੱਲੇ ਜੀਵਣਾ ਸਭ ਆਪਣੇ ਨੇ ਕੋਈ ਬੇਗਾਨਾ ਨਹੀਂ ਕੋਈ ਉਪਰਾ ਨਹੀਂ ਇਹ ਆਤਮਾ ਦੇ ਤੱਲੇ ਦਾ ਜੀਵਣਾ ਆਪੇ ਹੁਣ ਫੈਸਲਾ ਕਰ ਲੈਣਾ ਕਿਹੜੇ ਤੱਲੇ ਤੇ ਜੀਉਂਦੇ ਰਹਿਣਾ ਸਭ ਉਪਰੇ ਨੇ ਕੋਈ ਵੀ ਆਪਣਾ ਨਹੀਂ ਸਭ ਬੇਗਾਨੇ ਨੇ ਸਭ ਦੁਸ਼ਮਣ ਨੇ ਗਲੀਆਂ ਦੇ ਕੱਖ ਵੀ ਦੁਸ਼ਮਣ ਨੇ ਸਭ ਦੁਸ਼ਮਣ ਨੇ ਸਭ ਉਪਰੇ ਨੇ ਸਭ ਬੇਗਾਨੇ ਨੇ ਇਸ ਸਰੀਰ ਦੇ ਤਲ ਦਾ ਜੀਵਣਾ ਹੈ ਔਰ ਬਹੁਤਾ ਜੀਵਨ ਸਰੀਰ ਦੇ ਤਲ ਦਾ ਹੈ ਇਸੇ ਵਾਸਤੇ ਬੇਗਾਨਗੀ ਹੈ ਇਸੇ ਵਾਸਤੇ ਅਫਰਾ ਤਫਰੀ ਹੈ ਇਸ ਵਾਸਤੇ ਦੁੱਖ ਸੰਤਾਪ ਹੈ ਇਸ ਵਾਸਤੇ ਕਲ ਕਲੇਸ਼ ਹੈ ਵਿਤਕਰੇ ਨੇ ਬਹੁਤਾ ਜੀਵਣਾ ਸਰੀਰ ਦੇ ਤਲ ਤੇ ਤੇ ਸਰੀਰ ਤੇ ਹੈ ਹੀ ਵਿਤਕਰਾ ਕਿਉਂਕਿ ਇੱਕ ਸਰੀਰ ਜੈਸਾ ਦੂਸਰਾ ਸਰੀਰ ਹੈ ਹੀ ਨਹੀਂ ਹੈ ਹੀ ਨਹੀਂ ਇਹ ਆਦਿਕਾਲ ਤੋਂ ਵੈਦਾਚਾਰੀ ਐਸਾ ਕਹਿੰਦੇ ਰਹੇ ਨੇ ਭੁੱਲ ਕੇ ਵੀ ਇੱਕ ਸਰੀਰ ਜੈਸਾ ਦੂਸਰਾ ਨਾ ਮੰਨ ਲੈਣਾ ਇਹ ਇੱਕ ਮਾਂ ਦੇ ਦੋ ਬੱਚੇ ਨੇ ਤਾਂ ਵੀ ਇਹ ਦੋ ਬੱਚੇ ਇੱਕ ਨਹੀਂ ਨੇ ਸਰੀਰ ਅਲੱਗ-ਅਲੱਗ ਹੈ ਕੁਦਰਤ ਇੱਕ ਜੈਸਾ ਸਰੀਰ ਦੂਜੇ ਦਾ ਬਣੰਦਾ ਹੀ ਨਹੀਂ ਹੈ ਇਹ ਠੀਕ ਹੈ ਸੈਂਸਨਿਟੀਸ ਦੀ ਪੁਖਤਗੀ ਕਰ ਦਿੱਤੀ ਇੱਕ ਸਰੀਰ ਦੂਜੇ ਸਰੀਰ ਦੇ ਮਾਸ ਨੂੰ ਐਕਸੈਪਟ ਨਹੀਂ ਕਰਦਾ ਕਬੂਲ ਨਹੀਂ ਕਰਦਾ ਪ੍ਰਵਾਨ ਨਹੀਂ ਕਰਦਾ ਕਿਉਂ ਹਰ ਇੱਕ ਦਾ ਮਾਸ ਅਲੱਗ-ਅਲੱਗ ਹੈ ਹਾਲਕ ਦੀਆਂ ਅਡੀਆਂ ਅਲੱਗ-ਅਲੱਗ ਨੇ ਤੇ ਹਰ ਇੱਕ ਦਾ ਮਾਸ ਅਲੱਗ-ਅਲੱਗ ਹੈ ਵੈਦ ਕਹਿੰਦੇ ਨੇ ਵੈਦ ਹਨੰਤਰ ਨੇ ਕਿਹਾ ਸੀ ਹਰ ਇੱਕ ਦਾ ਖੂਨ ਅਲੱਗ ਅਲੱਗ ਹੈ ਇੱਕ ਖੂਨ ਨਹੀਂ ਹੈ ਹਰ ਇੱਕ ਦਾ ਮਾਸ ਜਦ ਅਲੱਗ ਅਲੱਗ ਹੈ ਹਰ ਇੱਕ ਦਾ ਖੂਨ ਅਲੱਗ ਅਲੱਗ ਹੈ ਮਾਸ ਦਾ ਤਰਲ ਰੂਪ ਖੂਨ ਤੇ ਜੇ ਮਾਸ ਇੱਕ ਨਹੀਂ ਹੈ ਖੂਨ ਇੱਕ ਕਿੱਥੋਂ ਹੋ ਗਿਆ ਤੇ ਜੇ ਖੂਨ ਇੱਕ ਨਹੀਂ ਹੈ ਤੇ ਦੁੱਧ ਇੱਕ ਕਿੱਥੋਂ ਹੋ ਗਿਆ ਮੈਂ ਸੈਂਟਿਸਟਿਸ ਤੇ ਨਹੀਂ ਹੈ ਪਰੰਚੋ ਕਿ ਭਾਰਤ ਦੇ ਰਿਸ਼ੀ ਮਨੀਆਂ ਨੂੰ ਮੈਂ ਪੜਿਆ ਥੋੜਾ ਜਿਹਾ ਮੈਂ ਸਮਝਿਆ ਸਰੀਰ ਦੇ ਤਲ ਤੇ ਕੁਝ ਵੀ ਇੱਕ ਨਹੀਂ ਹੈ ਸਭ ਅਲਗ ਅਲਗ ਹੈ ਮੇਰੇ ਕਰਤੇ ਇੱਕ ਖੇਲ ਰਚਾਇਆ ਕੋਈ ਨਾ ਕਿਸੇ ਹੀ ਜਹਾਪਾ ਸਭ ਦੇ ਸਰੀਰ ਅਲਗ ਅਲਗ ਨੇ ਤੇ ਜਦ ਕੋਈ ਸਰੀਰ ਦੇ ਤਲ ਤੇ ਜੀ ਰਿਹਾ ਇਸ ਤਵਗੇ ਗਿਆ ਹੀ ਨਹੀਂ ਸੱਬੇਗਾ ਲੈ ਲੈ ਸਭ ਦੁਸ਼ਮਨ ਲੈ ਕੋਈ ਵੀ ਆਪਣਾ ਨਹੀਂ ਜਿੱਥੇ ਬੈਠੇਗਾ ਉਹਦੀਆਂ ਅੱਖਾਂ ਇੰਜ ਵੇਖਣ ਦੀਆਂ ਹਰ ਇੱਕ ਲੋਕਾਂ ਵੇਗਾ ਨਹੀਂ ਸਭ ਉਪਰੇ ਨੇ ਸਭ ਦੋਸ਼ਮਣ ਨੇ ਸਭ ਪਰੇ ਨੇ ਮਾਨਸਿਕ ਤਲ ਤੇ ਜੀਣ ਵਾਲਾ ਨਹੀਂ ਕੁਛ ਆਪਣੇ ਵੀ ਨਹੀਂ ਫਲਾਣਾ ਆਪਣਾ ਉਹ ਆਪਣਾ ਹੈ ਔਰ ਇਹ ਆਪਣਾ ਹੋ ਸਕਦਾ ਹੈ ਇਥੋਂ ਮਨੁੱਖਤਾ ਸ਼ੁਰੂ ਹੁੰਦੀ ਹੈ ਕੁਛ ਆਪਣੇ ਵੀ ਨੇ ਪਰ ਇਥੋਂ ਦੇਵਤਾਪਨ ਸ਼ੁਰੂ ਹੋ ਜਾਂਦਾ ਹੈ ਇਥੋਂ ਸੰਤਪਣਾ ਸ਼ੁਰੂ ਹੋ ਜਾਂਦਾ ਹੈ ਇਥੋਂ ਬ੍ਰह्म ਗਿਆਨ ਸ਼ੁਰੂ ਹੋ ਜਾਂਦਾ ਹੈ ਸਭ ਆਪਣੇ ਨੇ ਸਭ ਕੋ ਮੈਂ ਥਮ ਆਪਨ ਕੇ ਨਾ ਹਮ ਸਭ ਨਾਂ ਕੇ ਸਾਜਨ ਦੂਰ ਪਰਾਇਓ ਮਨ ਕਾ ਬਿਰਹਾ ਤੋ ਮੇਲ ਕੀਓ ਮੇਰੇ ਰਾਜਨ ਸਭ ਆਪਣੇ ਨੇ ਕੋਈ ਬੇਗਾਨਾ ਨਹੀਂ ਇਸ ਤਰ੍ਹਾਂ ਦਾ ਮਨੁੱਖ ਇਤਨਾ ਸਮ੍ਰਿਸ਼ਟ ਹੋ ਜਾਂਦਾ ਹੈ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਇਹ ਚਾਨਣਾ ਪ੍ਰਭੂ ਤੂੰ ਹੈ ਪਰ ਮੈਂ ਕਿਸ ਤਰ੍ਹਾਂ ਕਹਿ ਦੇ ਮੈਂ ਅੰਧੇਰਾ ਕੋਈ ਹੋਰ ਹੈ ਇਹ ਵੀ ਤੂੰ ਹੈ ਨਮੋ ਅੰਧਕਾਰੇ ਨਮੋ ਤੇਜ ਤੇਜ ਬੜੀ ਜੁਰਤ ਹੈ ਕਲਗੀ ਦਰਪਾਤ ਸਾਦੀ ਇਹ ਬੜੀ ਹਿੰਮਤ ਹੈ ਨਮੋ ਅੰਧਕਾਰੇ ਨਮਸਕਾਰ ਤੈਨੋ ਇਹ ਅੰਧਕਾਰ ਦੇ ਸਰੂਪ ਪਰਮਾਤਮਾ ਨਮਸਕਾਰ ਤੇ ਜੇ ਮੈਂ ਕਹਿ ਦਿਆਂ ਪ੍ਰਕਾਸ਼ ਤੇਰੇ ਤੋਂ ਆ ਰਿਹਾ ਹੈ ਤੇ ਅੰਧੇਰਾ ਕਿਸੇ ਹੋਰ ਤੋਂ ਆ ਰਿਹਾ ਹੈ ਤੇ ਦਾ ਮਤਲਬ ਤੇਰੇ ਮੁਕਾਬਲੇ ਵੀ ਕੋਈ ਹੋਰ ਹੈ ਫਿਰ ਫਿਰ ਤੇ ਗੱਲ ਹੋਰ ਹੋ ਗਈ ਫਿਰ ਤੇ ਸਮ ਦ੍ਰਿਸ਼ਟੀ ਨਾ ਹੋਈ ਇਸਲਾਮ ਇਸਾਈਅਤ ਐਸਾ ਕਹਿੰਦੀ ਹੈ ਨੇਕੀਆਂ ਖੁਦਾ ਤੋਂ ਆਉਂਦੀਆਂ ਨੇ ਬਦੀਆਂ ਸ਼ੈਤਾਨ ਤੋਂ ਆਉਂਦੀਆਂ ਨੇ ਐਸਾ ਕਹਿੰਦੇ ਨੇ ਐਸਾ ਮੰਨਦੇ ਨੇ ਔਰ ਆਖਰੀ ਗਿਆਥਲੀ ਅਰਜ਼ ਕਰਾਂ ਜਿਹੜੇ ਹਜ ਕਰਨ ਹਾਜੀ ਜਾਂਦੇ ਨੇ ਜਿੱਥੇ ਖਾਨਾ ਖੁਦਾ ਦੀ ਹਜ ਕਰਦੇ ਨੇ ਤੇ ਉਸ ਗੁਫਾ ਦੀ ਵੀ ਹਜ ਕਰਦੇ ਨੇ ਜਿੱਥੇ ਮੁਹੰਮਦ ਸਾਹਿਬ ਦੀ ਪਹਿਲੀ ਸਮਾਦੀ ਲੱਗੀ ਤੇ ਇੱਕ ਸ਼ੈਤਾਨ ਦੀ ਮੂਰਤੀ ਨੂੰ ਪੱਥਰ ਵੀ ਮਾਰ ਕੇ ਆਂਦੇ ਨੇ ਤੁੰ ਬਧੀਆਂ ਭੇਜਣਾ ਇਹ ਸਮ ਦ੍ਰਿਸ਼ਟੀ ਨਹੀਂ ਹੈ ਇਹ ਮੂਟਿਆ ਕਰ ਹੈ ਇਹ ਮੋਟਾ ਪਣਾ ਹੈ ਚਲੋ ਸੁਣ ਮੈਂ ਬਹੁਤ ਔਰ ਰੂਪਿਛਤੇ ਨਾ ਬਿਆਨ ਕਰਾਂ ਨੇਕੀਆਂ ਖੁਦਾ ਤੋਂ ਆਉਂਦੀਆਂ ਨੇ ਬਦੀਆਂ ਸ਼ੈਤਾਨ ਤੋਂ ਆਉਂਦੀਆਂ ਪਰ ਕਮਾਂ ਦੀ ਗੱਲ ਜਦ ਕੋਈ ਸਮ ਦ੍ਰਿਸ਼ਟ ਹੋ ਜਾਂਦਾ ਹੈ ਉਹਦੀ ਖੇਡ ਕੋਈ ਹੋਰ ਹੋ ਜਾਂਦੀ ਹੈ ਨੇਕੋ ਮੌਰਖ ਨੇਕੋ ਸਿਆਣਾ ਵਰਤੇ ਸਭ ਕਿਛ ਤੇਰਾ ਬਾਣਾ ਸਾਡਾ ਦਾਵਾ ਨਹੀਂ ਅਸੀਂ ਚੰਗੇ ਆ ਸਾਡਾ ਇਹ ਕਹਿਣਾ ਵੀ ਨਹੀਂ ਕੋਈ ਮਾਰ ਹੈ ਹਮ ਨਹੀਂ ਚੰਗੇ ਬੁਰਾ ਨਹੀਂ ਕੋਹੇ ਪਰਨਵਤ ਨਾਨਕ ਤਾਰੇ ਸੋਏ ਕਿਉ ਨਮਉ ਅੰਧਕਾਰੇ ਨਮਉ ਤੇਜ ਤੇਜੇ ਇਹ ਅੰਧਕਾਰ ਦੇ ਰੂਪ ਪ੍ਰਮਾਤਮਾ ਤੈਨੂੰ ਨਮਸਕਾਰ ਹੈ ਇਹ ਪ੍ਰਕਾਸ਼ ਦੇ ਰੂਪ ਪ੍ਰਮਾਤਮਾ ਤੈਨੂੰ ਨਮਸਕਾਰ ਹੈ ਆਤਮਾ ਦੇ ਤਲ ਤੇ ਜੀਣ ਵਾਲੇ ਨੂੰ ਦੋ ਦਿਖਾਈ ਨਹੀਂ ਦਿੰਦੇ ਇੱਕ ਇੱਕ ਕੋਈ ਦਿਖਾਈ ਦਿੰਦਾ